ਸੋ ਉਹਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਣ ਕੇ ਸਟੇਜ ਤੇ ਆਪਣੇ ਜਿਹੜੇ ਵਿਚਾਰ ਰੱਖਣ। ਸਤਨਾਮ ਸਿੰਘ ਜੀ ਮਨਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਾਡੇ ਜੁਝਾਰੂ ਕਿਸਾਨ ਆਗੂ ਸਾਹਿਬਾਨ, ਪਿੰਡ ਕਾਲੀਆ ਦੇ ਮੋਹਤਬਰ ਸੱਜਣ ਔਰ ਸਮੂਹ ਇਲਾਕਾ ਨਿਵਾਸੀਏ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੇ ਲਾਗੇ ਲਾਗੇ ਆਪਣੇ ਸਾਥੀ ਬੈਠੇ ਉਹਨਾਂ ਨੂੰ ਵੀ ਬੇਨਤੀ ਕਰਨਾ ਕਿ ਇੱਥੇ ਤੁਸੀਂ ਆਪਣੇ ਇੱਥੇ ਨਾਲ ਰਹੋ। ਇੱਥੇ ਜਿਹੜਾ ਪੰਡਾਲ ਹੈ ਇਹਦੀ ਆਪਾਂ ਹੋਰ ਜਿਹੜੀ ਸ਼ਾਨ ਵਧਾਈਏ ਤੇ ਸਾਰੇ ਜਾਣੇ ਆਪਾਂ ਇੱਥੇ ਬੈਠੀਏ ਔਰ ਵਿਚਾਰਾਂ ਦੀ ਸਾਂਝ ਪਾਈਏ। ਔਰ ਮੈਂ ਸ਼ੁਰੂਆਤ ਦੇ ਵਿੱਚ ਸਭ ਤੋਂ ਪਹਿਲਾਂ ਸਾਡੇ ਕਿਸਾਨ ਆਗੂ ਸਾਹਿਬਾਨ ਉਹਨਾਂ ਦੇ ਚਰਨਾਂ ਦੇ ਵਿੱਚ ਜਿਹੜਾ ਆਪਣਾ ਜਿਹੜਾ ਸਿਰ ਨਿਵਾਉਣਾ ਚਾਹੁੰਦਾ ਹੈ ਕਿ ਜਿਹੜੇ ਹਰ ਲੜਾਈ ਦੇ ਵਿੱਚ ਅੱਗੇ ਹੋ ਕੇ ਲੜਦੇ ਆ, ਕਿਉਂਕਿ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੈ ਉਹ ਇਹਨਾਂ ਕਿਸਾਨ ਆਗੂਆਂ ਨੂੰ ਕੋਈ ਸਾਨੂੰ ਵਿਹਲਾ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਪਰ ਜੇ ਇਹ ਨਾ ਹੋਣ ਤੇ ਮੇਰੇ ਖਿਆਲ ਨਾਲ ਜਿਹੜੀਆਂ ਸਾਡੀਆਂ ਫਸਲਾਂ ਹੈ ਉਹ ਹੀ ਜ਼ਮੀਨਾਂ ਦੇ ਵਿੱਚ ਹੀ ਰੁਲ ਜਾਣ। ਔਰ ਜਿਹੜੇ ਸਾਡੇ ਹੱਕ ਹੈ, ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ ਤੇ ਜੇ ਇੱਥੇ ਵੀ ਕਿਸਾਨ ਆਗੂ ਨਾ ਹੋਣ ਤੇ ਮੈਂ ਸਮਝਦਾ ਹਾਂ ਕਿ ਆਹ ਜਿਹੜੇ ਧਰਨੇ ਲੱਗਣ ਹੀ ਨਾ। ਇਹ ਇਹਨਾਂ ਦੀ ਬਹੁਤ ਵੱਡੀ ਦੇਣ ਆ ਸਾਨੂੰ। ਇਹਨਾਂ ਦਾ ਜਿੰਨਾ ਵੀ ਆਪਾਂ ਸਤਿਕਾਰ ਕਰ ਸਾਹਿਬਾਨ ਨੇ, ਮੈਂਬਰ ਸਾਹਿਬਾਨ ਨੇ, ਜਿੰਨੇ ਵੀ ਕਿਸਾਨ ਜਥੇਬੰਦੀਆਂ ਦੇ ਨਾਲ ਬੰਦੇ ਜੁੜੇ ਨੇ, ਮੈਂ ਇਹਨਾਂ ਦਾ ਦਿਲੋਂ ਸਤਿਕਾਰ ਕਰਦਾ, ਕਿਉਂਕਿ ਕੰਮ ਛੱਡ ਕੇ ਇੰਨੇ ਜਿੰਨੇ ਵੀ ਇੱਥੇ ਬੈਠੇ ਨੇ ਕੋਈ ਵਿਹਲਾ ਨਹੀਂਗਾ। ਜੇ ਮੈਂ ਵੀ ਇੱਥੇ ਆਇਆ ਤੇ ਮੈਂ ਵੀ ਆਪਣੇ ਕੰਮ ਧੰਦੇ ਛੱਡ ਕੇ ਫਿਰ ਨਿਕਲਣਾ ਪੈਂਦਾ। ਕੋਈ ਵੀ ਬੰਦਾ, ਕੋਈ ਵੀ ਇਨਸਾਨ ਜਿਹੜਾ ਵਿਹਲਾ ਨਹੀਂ ਹੁੰਦਾ। ਜਿਹੜਾ ਇੱਥੇ ਧਰਨੇ ਪ੍ਰਦਰਸ਼ਨ ਲਾਉਣ ਆਉਂਦਾ ਹੈ, ਉਹ ਇੱਕ ਅੰਦਰੋਂ ਉਹਦਾ ਜ਼ਮੀਰ ਜ਼ਮੀਰ ਦੀ ਆਵਾਜ਼ ਸੁਣਦਾ ਕਿ ਮੈਂ ਆਪਣੇ ਸਟੇਟ ਵਾਸਤੇ ਲੜਨਾ ਹੈ, ਆਪਣੇ ਹੱਕਾਂ ਲਈ ਲੜਨਾ ਹੈ, ਜੇ ਮੈਂ ਨਾ ਲੜੂ ਤਾਂ ਕੌਣ ਲੜੂ? ਇਹ ਇਹਨਾਂ ਦੀ ਸੋਚ ਹੈ। ਇਸ ਕਰਕੇ ਇਹਨਾਂ ਦਾ ਜਿੰਨਾ ਵੀ ਆਦਰ ਸਤਿਕਾਰ ਕੀਤਾ ਜਾਵੇ। ਮੈਂ ਅੱਗੇ ਵੀ ਬੜੀਆਂ ਜਾ ਕੇ ਸਟੇਜਾਂ ਤੋਂ ਬੋਲਦਾ ਰਹਿਣਾ ਹੈ ਕਿ ਜਿਹੜਾ ਬੰਦਾ ਆਗੂ ਹੁੰਦਾ ਨਾ, ਜਿਹੜਾ ਅੱਗੇ ਲੱਗ ਕੇ ਜਾ ਕੇ ਲੜਾਈ ਲੜਦਾ ਹੈ, ਉਹਦਾ ਆਪਾਂ ਦੇਣਾ ਦੇ ਹੀ ਨਹੀਂ ਸਕਦੇ, ਉਹਦਾ ਆਪਾਂ ਦੇਣਾ ਨਹੀਂ ਦੇ ਸਕਦੇ। ਬੜੀ ਵੱਡੀ ਕੁਰਬਾਨੀ ਅੱਜ ਜੇ ਲੈਂਡ ਪੂਲਿੰਗ ਪਾਲਿਸੀ ਉਸ ਉਹ ਸਰਕਾਰ ਨੂੰ ਵਾਪਸ ਲੈਣੀ ਪਈ, ਜੇ ਐਡੇ ਐਡੇ ਬਿੱਲ ਜਿਹੜੇ ਕਿਸਾਨ ਵਿਰੋਧੀ ਬਿੱਲ ਸੀ ਉਹ ਵਾਪਸ ਲੈਣੇ ਪਏ, ਤਾਂ ਇਹ ਕਿਸਾਨਾਂ ਦੀ ਦੇਣ ਆ ਕਿ ਪਿੰਡੋਂ ਇਹ ਇਹ ਗਰਮੀ ਨਹੀਂ ਵੇਖਦੇ, ਇਹ ਠੰਡ ਨਹੀਂ ਵੇਖਦੇ, ਇਹ ਟਰਾਲੀਆਂ ਭਰ ਭਰ ਭੱਜ ਜਾਂਦੇ ਨੇ ਕਿ ਸਾਡੇ ਹੱਕਾਂ ਤੇ ਡਾਕਾ ਵੱਜ ਰਿਹਾ।
ਇਸ ਕਰਕੇ ਇਹਨਾਂ ਦਾ ਸਤਿਕਾਰ ਕਰਿਆ ਕਰੋ। ਪਿੰਡ ਵਾਈਜ਼ ਮੈਂ ਕਿ ਜਿੰਨਾ ਵੀ ਆਪਾਂ ਕਰ ਸਕਦੇ ਹਾਂ ਕਰੀਏ। ਜੇ ਇਹ ਨਾ ਹੋਣ ਤੇ ਆਪਾਂ ਨੂੰ ਇਨਸਾਫ ਦੀ ਕੋਈ ਉਮੀਦ ਨਹੀਂ ਹੈਗੀ। ਇਹ ਮਨੁੱਖੀ ਹੱਕਾਂ ਦੇ ਵਾਸਤੇ ਬਹੁਤ ਵੱਡੀ ਲੜਾਈ ਲੜ ਰਹੇ। ਹੁਣ ਮੈਂ ਗੱਲ ਕਰਨੀ ਆ ਬੀ ਐਸ ਐਫ ਦੀ, ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਹੈ। ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਹੈ, ਇਹਨੇ ਸਾਡੇ ਵੇਖੋ ਕਿਸਾਨਾਂ ਦੇ ਨਾਲ, ਜਿਹੜੇ ਸਾਡੇ ਕਿਸਾਨ ਭਰਾ ਨੇ, ਜਿਨ੍ਹਾਂ ਦੋ ਜਣਿਆਂ ਤੇ ਐਫ ਆਈ ਆਰ ਦਰਜ ਕੀਤੀ ਆ, ਇਹ ਕੀ ਸੋਚ ਕੇ ਕੀਤੀ ਆ? ਵੇਖੋ, ਜਿਹੜਾ ਕਿਸਾਨ ਆ, ਜੇ ਉਹਦੇ ਘਰ ਦੇ ਲਾਗੇ ਕੋਈ ਰਾਤ ਕੋਈ ਪੁਲਿਸ ਵਰਦੀ 'ਚ, ਕੋਈ ਬੀ ਐਸ ਐਫ ਦੀ ਵਰਦੀ 'ਚ ਕੋਈ ਆਣ ਕੇ ਉੱਥੇ, ਕਿਉਂਕਿ ਮੈਂ ਬੜੇ ਕਾਰਨਾਮੇ ਵੇਖੇ ਆ ਕਿ ਜਿਹੜੇ ਕਈ ਚੋਰ ਹੁੰਦੇ ਆ, ਉਹਨਾਂ ਕੋਲ ਬੜਾ ਕੁਝ ਹੁੰਦਾ ਹੈ, ਉਹ ਵਰਦੀਆਂ ਦੇ ਵਿੱਚ ਵੀ ਆ ਜਾਂਦੇ ਆ। ਤੇ ਜੇ ਰਾਤ ਇਹਨਾਂ ਨੂੰ ਕੋਈ ਉੱਥੇ ਲੁੱਟਣ ਆ ਜੇ, ਤੇ ਇਹ ਆਪਦੀ ਸੇਫਟੀ ਵਾਸਤੇ, ਆਪਦੀ ਸੈਲਫ ਡਿਫੈਂਸ ਵਾਸਤੇ ਜੇ ਇਹ ਕੁਝ ਕਰਨਗੇ ਨਾ, ਤੇ ਫਿਰ ਸਰਕਾਰਾਂ ਨੇ ਸਾਨੂੰ ਹਥਿਆਰ ਕਾਹਦੇ ਵਾਸਤੇ ਦਿੱਤੇ ਆ? ਵੇਖੋ, ਜਿਹੜੇ ਕਿਸਾਨਾਂ ਨੇ ਆਪਣੇ ਫਾਇਰ ਕੀਤੇ ਆਪਣੇ ਬਚਾਅ ਵਾਸਤੇ, ਜੇ ਉਹ ਨਾ ਕਰਦੇ ਤਾਂ ਕੀ ਕਰਦੇ? ਹੁਣ ਤੁਹਾਨੂੰ ਪਤਾ ਹੈ ਕਿ ਹਰ ਪਿੰਡ ਦੇ ਵਿੱਚ ਚੋਰੀਆਂ ਹੋ ਰਹੀਆਂ, ਨਜਾਇਜ਼ ਜਿਹੜੇ ਆ ਨਸ਼ੇ ਵਾਲੇ ਆ ਬੜੇ ਬੜੇ ਤੁਰੇ ਫਿਰਦੇ ਨੇ, ਰਾਤ ਨੂੰ ਆਣ ਕੇ ਲੁੱਟਦੇ ਨੇ, ਜੀ ਵੀ ਮਰ ਜਾਂਦੇ ਆ ਔਰ ਸਾਰਾ ਕੁਝ ਹੀ ਲੈ ਜਾਂਦੇ ਆ। ਤੇ ਜੇ ਸਾਨੂੰ ਸਰਕਾਰ ਨੇ ਅਸਲਾ ਲਾਇਸੈਂਸ ਦਿੱਤੇ ਨੇ, ਤੇ ਫਿਰ ਅਸੀਂ ਆਪਣੀ ਸੈਲਫ ਡਿਫੈਂਸ ਵਾਸਤੇ ਅਸੀਂ ਜੋ ਵੀ ਕਰ ਸਕਦੇ ਆ ਉਹ ਜਾਇਜ਼ ਆ। ਜਿਹੜੀ ਕਾਨੂੰਨ ਦੀ ਧਾਰਾ ਇੱਕੀ ਹੈਗੀ ਆ, ਸਾਨੂੰ ਉਹਦੇ ਵਿੱਚ ਰਾਈਟ ਆ। ਆਈ ਪੀ ਸੀ ਦੀ ਜਿਹੜੀ ਧਾਰਾ ਹੈਗੀ ਆ ਛਿਆਨਵੇਂ ਤੋਂ ਇੱਕ ਸੌ ਛੇ, ਉਹਦੇ ਵਿੱਚ ਸਾਨੂੰ ਅਧਿਕਾਰ ਮਿਲਿਆ ਹੈ ਕਿ ਅਸੀਂ ਆਪਣੀ ਡਿਫੈਂਸ ਆਪਣੀ ਡਿਫੈਂਸ ਦੇ ਵਿੱਚ ਅਸੀਂ ਫਾਇਰ ਕਰ ਸਕਦੇ ਹਾਂ, ਔਰ ਕਿਉਂਕਿ ਸਾਨੂੰ ਉਹ ਵੀ ਅਸੀਂ ਉਸ ਹਥਿਆਰ ਤੋਂ ਕਰ ਰਹੇ ਹਾਂ ਜੋ ਸਾਨੂੰ ਗਵਰਨਮੈਂਟ ਨੇ ਇਸ਼ੂ ਕੀਤਾ। ਇਸ ਕਰਕੇ ਜਦੋਂ ਕਾਨੂੰਨ ਹੈਗਾ ਕਿ ਅਸੀਂ ਆਪਦੀ ਰੱਖਿਆ ਲਈ ਕੁਝ ਵੀ ਕਰ ਸਕਦੇ ਹਾਂ, ਤੇ ਫਿਰ ਸਾਡੇ ਤੇ ਪਰਚਾ ਕਿਉਂ? ਮੈਂ ਇਹਨਾਂ ਕਿ ਪਰਚਾ ਕਰੋ ਔਰ ਉਹਨਾਂ ਦੇ ਕਰੋ ਜਿਹੜੇ ਸਾਡੇ ਪੁੱਤਾਂ ਦੇ ਕਾਤਲ ਨੇ, ਜਿਹੜੇ ਨਸ਼ੇ ਡਰੋਨਾਂ ਦੇ ਰਾਹੀਂ ਸੁੱਟਦੇ ਆ, ਉਹ ਤੁਹਾਡੇ ਤੋਂ ਫੜੇ ਨਹੀਂ ਜਾਂਦੇ, ਔਰ ਜਿਹੜੇ ਸਾਡੇ ਵਰਗੇ ਜਿਹੜੇ ਭੋਲੇ ਭਾਲੇ ਆਪਦੀ ਕਿਸਾਨੀ ਕਰ ਰਹੇ ਨੇ, ਉਹਨਾਂ ਦੇ ਤੁਸੀਂ ਪਰਚੇ ਕੱਟ ਰਹੇ ਨੇ। ਇਸ ਕਰਕੇ ਜਿਹੜੇ ਡਰੋਨਾਂ ਵਾਲੇ ਹੈਗੇ ਆ, ਉਹਨਾਂ ਦੇ ਪਰਚੇ ਕਰੋ, ਉਹਨਾਂ ਨੂੰ ਰੋਕੋ। ਜੇ ਤੁਸੀਂ ਸਾਡੇ ਆਪਣੇ ਜਿਹੜੇ ਦੇਸ਼ ਦੇ ਵਾਸੀ ਹੈਗੇ ਆ, ਜੇ ਆਪਾਂ ਉਹਨਾਂ ਦੇ ਵਿਰੁੱਧ ਇਹੋ ਜਿਹੇ ਕੰਮ ਕਰਾਂਗੇ ਤੇ ਫਿਰ ਸਾਡਾ ਸਾਥ ਕੌਣ ਦਊਗਾ? ਫਿਰ ਗਵਰਨਮੈਂਟ ਦਾ ਸਾਥ ਕੌਣ ਦਊਗਾ? ਫਿਰ ਗਵਰਨਮੈਂਟ ਤੋਂ ਸਾਡਾ ਭਰੋਸਾ ਉੱਠ ਜਾਊਗਾ। ਇਸ ਕਰਕੇ ਜਿੰਨਾ ਵੀ ਇਹ ਕੰਮ ਕੀਤਾ ਗਿਆ ਹੈ, ਜਿਹੜਾ ਉਹ ਪਰਚਾ ਦਰਜ ਕੀਤਾ ਗਿਆ ਹੈ, ਉਹ ਜਿਹੜੀ ਐਫ ਆਈ ਆਰ ਤੁਰੰਤ ਜਿਹੜੀ ਆ ਕੈਂਸਲ ਕਰਨੀ ਚਾਹੀਦੀ ਆ। ਜਿਹੜਾ ਕਿਸਾਨ ਹੈਗਾ ਹੈ, ਇਹਦੇ ਵਾਸਤੇ ਇਹ ਜੋ ਤੁਸੀਂ ਇੱਕ ਇੱਕ ਨਾਲ ਦਾ ਬਹੁਤ ਵੱਡਾ ਜਿਹੜਾ ਪਰਚਾ ਦਰਜ ਕਰਤਾ ਹੈ, ਉਹ ਇਨਸਾਨ ਦੀ ਜਿਹੜੀ ਹੈ ਜ਼ਿੰਦਗੀ ਖਰਾਬ ਹੋ ਜਾਏਗੀ। ਕਿਉਂਕਿ ਜਿਸ ਤੁਸੀਂ ਪਹਿਲਾਂ ਪਰਿਵਾਰ ਦੀ ਹਿਸਟਰੀ ਵੇਖੋ, ਉਹਦੀ ਹਿਸਟਰੀ ਕੀ ਹੈਗੀ ਆ। ਉਹ ਪਰਿਵਾਰ ਨੇ ਅੱਜ ਤੱਕ ਕੋਈ ਉਹਨਾਂ ਤੇ ਐਫ ਆਈ ਆਰ ਨਹੀਂ, ਕੋਈ ਕੁਛ ਨਹੀਂ, ਤੇ ਫਿਰ ਉਹਨਾਂ ਦੇ ਪਰਚਾ ਬਣਦਾ ਕਾਹਦਾ? ਇੱਕ ਮੈਂ ਹੋਰ ਗੱਲ ਕਰਨਾ ਚਾਹਣਾ ਕਿ ਵੇਖੋ ਕਿ ਜਦੋਂ ਆਪਾਂ ਕੋਈ ਵੀ ਪਿੰਡ ਦੇ ਵਿੱਚ ਜਾ ਕੇ ਕੋਈ ਸਰਚ ਆਪਰੇਸ਼ਨ ਕਰਨਾ, ਇਹਨਾਂ ਦਾ ਜਿਹੜਾ ਦਾਇਰਾ ਹੈਗਾ ਹੈ ਪੰਜਾਹ ਕਿਲੋਮੀਟਰ ਤੱਕ ਹੈ ਔਰ ਪੰਜਾਹ ਕਿਲੋਮੀਟਰ ਦੇ ਵਿੱਚ ਜਾ ਕੇ ਸਰਚ ਕਰ ਸਕਦੇ ਆ, ਗਸ਼ਤ ਕਰ ਸਕਦੇ ਆ, ਕਿਸੇ ਨੂੰ ਅਰੈਸਟ ਕਰ ਸਕਦੇ ਆ, ਸਾਰਾ ਕੁਝ ਕਰ ਸਕਦੇ ਆ, ਪਰ ਉਹਦੇ ਵਾਸਤੇ ਇੱਕ ਕੋਆਰਡੀਨੇਸ਼ਨ ਕਮੇਟੀ ਬਣਦੀ ਆ। ਉਹ ਪਿੰਡਾਂ ਦੇ ਵਿੱਚ ਕਮੇਟੀਆਂ ਬਣਾਉਣੀਆਂ ਪੈਂਦੀਆਂ ਹੈ। ਕਮੇਟੀਆਂ ਨੂੰ ਸਾਰਾ ਕੁਝ ਉਹ ਮੀਟਿੰਗ ਕਰਕੇ ਦੱਸਣਾ ਪੈਂਦਾ ਹੈ ਕਿ ਅਸੀਂ ਇਸ ਇਲਾਕੇ ਦੇ ਵਿੱਚ ਸਰਚ ਕਰਨੀ ਆ, ਗਸ਼ਤ ਕਰਨੀ ਆ, ਔਰ ਉਸ ਬੈਂਕਾਂ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਅੱਜ ਸਾਡੇ ਇੱਥੇ ਗਸ਼ਤ ਹੋਣੀ ਆ, ਤੂੰ ਆਪਦੇ ਅਹ, ਆਪਣੇ ਘਰਾਂ 'ਚ ਰਹਿਣਾ, ਉਹਨਾਂ ਨੂੰ ਕੋਈ ਫਿਕਰ ਨਾ ਹੋਵੇ। ਤੇ ਜੇ ਐਵੇਂ ਕੋਈ ਦਸ ਪੰਦਰਾਂ ਬੰਦੇ ਕੋਈ ਰਾਤ ਟੋਲੀਆਂ ਬਣਾ ਕੇ ਉਹਨਾਂ ਦੇ ਹੀ, ਅਹ, ਤਹਿਤ ਹੀ ਕਿਸੇ ਦਾ ਘਰ ਲੁੱਟ ਕੇ ਲੈ ਜਾਣ ਤਾਂ ਉੱਥੇ ਕੀ ਕਰਾਂਗੇ? ਇਸ ਕਰਕੇ ਜਿਹੜੇ ਜਿੰਨੇ ਵੀ ਸਾਡੇ ਕਿਸਾਨ ਹੈਗੇ ਆ, ਇਹਨਾਂ ਨੂੰ ਜਿੰਨੇ ਵੀ ਹਥਿਆਰ ਇਸ਼ੂ ਕੀਤੇ ਆ, ਉਹ ਅਸੀਂ ਜਿਸ ਤਰ੍ਹਾਂ ਕੱਲ੍ਹ ਚਲਾਇਆ, ਅਸੀਂ ਭਵਿੱਖ 'ਚ ਵੀ ਚਲਾ ਸਕਦੇ ਹਾਂ ਕਿ ਅਸੀਂ ਆਪਣੀ ਰੱਖਿਆ ਵਾਸਤੇ ਅਸੀਂ ਕੁਝ ਵੀ ਕਰ ਸਕਦੇ ਹਾਂ। ਰੱਖਿਆ ਵਾਸਤੇ ਆਪਣੀ ਮਰਨ ਨਾਲੋਂ ਚੰਗਾ ਹੈ ਲੜਨਾ ਚੰਗਾ ਹੈ। ਜੇ ਮਰਨਾ ਹੈ ਤੇ ਮਰਨ ਨਾਲੋਂ ਚੰਗਾ ਕਿ ਲੜ ਪੋ। ਇਸ ਕਰਕੇ ਜੇ ਜੋ ਵੀ ਸਾਡੇ ਕੋਲ ਹੋਊਗਾ, ਅਸੀਂ ਉਹ ਤਾਂ ਲੜਨਾ ਹੀ ਲੜਨਾ ਹੈ, ਪਰ ਉਹਦੇ ਨਾਲੋਂ ਪਹਿਲਾਂ ਇਹ ਤੁਹਾਨੂੰ ਅਲਰਟ ਕਰਨਾ ਪਊਗਾ ਕਿ ਅਸੀਂ ਫਲਾਣੇ ਦਿਨ ਇੱਥੇ ਗਸ਼ਤ ਕਰਨੀ ਆ ਕਿ ਤੁਸੀਂ ਇਹ ਉਹ ਭੁਲੇਖੇ ਦੇ ਵਿੱਚ ਕਿਤੇ ਇਹੋ ਜਿਹਾ ਕੰਮ ਨਾ ਕਰਿਓ। ਇਸ ਕਰਕੇ ਇਹਦੇ ਵਿੱਚ ਬੀਐਸਐਫ ਦੀ ਗਲਤੀ ਹੈਗੀ ਆ, ਨਾ ਕਿ ਕਿਸਾਨਾਂ ਦੀ। ਇਸ ਕਰਕੇ ਜੋ ਵੀ ਇਹ ਕੀਤਾ ਗਿਆ ਹੈ, ਇਹ ਬਹੁਤ ਧੱਕੇਸ਼ਾਹੀ ਆ, ਇਹ ਬਹੁਤ ਵੱਡਾ ਜ਼ੁਲਮ ਹੈ, ਕਿਉਂਕਿ ਜ਼ੁਲਮ ਦੇ ਖਿਲਾਫ ਜਿਹੜੀਆਂ ਇਹ ਜਿਹੜੇ ਸਾਡੇ ਸਿੱਖ ਆਗੂ ਆ, ਸਾਡੀਆਂ ਜਥੇਬੰਦੀਆਂ, ਇਹ ਅਸੀਂ ਤਾਂ ਸਿਰ ਦੇਣ ਲਈ ਵੀ ਤਿਆਰ ਬੈਠੇ ਆ। ਇਸ ਕਰਕੇ ਇਹ ਜਿਹੜੇ ਆਪਣਾ ਜਿਹੜਾ ਫੈਸਲਾ ਹੈਗਾ, ਇਹਨੂੰ ਵਾਪਸ ਲਓ ਤੇ ਸਾਡੇ ਜਿਹੜੇ ਕਿਸਾਨ ਹੈਗੇ ਆ, ਇਹਨਾਂ ਨੂੰ ਆਜ਼ਾਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।